ਲੈ ਵੀ ਵੀਰੋ, ਸਵੇਰੇ 7 ਵਜੇ ਬਾਂਦਰ ਚੈੱਕ ਕਰੋ, ਬੜਾ ਭੀੜ ਆ ਆਪਣਾ। ਤੇ ਰੋਡ ਦੇਖੋ ਕਿਤਨਾ ਭਰਿਆ ਪਿਆ ਬਈ। ਸਵੇਰੇ ਸਵੇਰੇ ਆਲੇ ਦੁਆਲੇ ਆ ਗਏ ਤੇ ਖਾਣ ਨੂੰ ਆਪਣੇ ਵਾਸਤੇ ਕੁਛ ਨਹੀਂ ਆਇਆ, ਜਿਮ ਲਗਾ ਰਹੇ ਤੇ। ਓ ਹੋ ਹੋ, ਕਿੰਨੇ ਬਾਂਦਰ ਬਾਈ ਸਵੇਰੇ ਸਵੇਰੇ। ਹਾਂ, ਠੰਡ ਲੱਗ ਰਹੀ ਆ। ਆਲਾ ਦੁਆਲਾ ਹੋ ਗਏ ਮਨੂੰ।
ਰੋਡ ਛੱਡ ਦੋ ਬਾਈ, ਰੋਡ ਪਰਾਂ ਹੋ ਜਾਓ ਰੋਡ ਤੇ। ਬੱਲਾ ਬੱਲਾ ਬੱਲਾ, ਇੰਨੇ ਬਾਂਦਰ। ਓ ਪਰਾਂ ਹੋ ਜਾ ਭਾਈ।